ਭਗਵਾਨ ਸ਼੍ਰੀ ਚੰਦਰ ਜੀ ਦਾ ਜਨਮ ਦਿਵਸ 12 ਸਤੰਬਰ ਨੂੰ ਪੂਰੇ ਦੇਸ਼ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਵੇਗਾ। ਅੰਮ੍ਰਿਤਸਰ ਵਿੱਚ ਵੀ 12 ਤੋਂ ਕਰੀਬ ਉਦਾਸੀਨ ਆਸ਼ਰਮ ਹਨ, ਜਿੱਥੇ ਭਗਵਾਨ ਸ਼੍ਰੀ ਚੰਦਰ ਜੀ ਦੀ ਸਿੱਖਿਆਵਾਂ ਦਾ ਪ੍ਰਚਾਰ ਕੀਤਾ ਜਾਂਦਾ ਹੈ। Fastway ਟੀਮ ਨੇ ਜਦੋਂ ਕਈ ਉਦਾਸੀਨ ਆਸ਼ਰਮਾਂ ਵਿੱਚ ਜਾ ਕੇ ਦੇਖਿਆ ਤਾਂ ਉੱਥੇ ਭਗਵਾਨ ਸ਼੍ਰੀ ਚੰਦਰ ਜੀ ਦੇ ਜਨਮ ਦਿਨ ਦੀਆਂ ਤਿਆਰੀਆਂ ਹੋ ਰਹੀਆਂ ਸੀ। ਉਦਾਸੀਨ ਆਸ਼ਰਮ ਅਖਾੜਾ ਨਿਵਾਰਨ ਸਰ ਲੱਕੜ ਮੰਡੀ ਦੇ ਮਹੰਤ ਸੁਖਦੇਵਾਨੰਦ ਅਤੇ ਮਹੰਤ ਗੋਪਾਲ ਦਾਸ ਨੇ ਸਾਨੂੰ ਜਾਣਕਾਰੀ ਦਿੱਤੀ।
में भगवान श्री चंद जी का 530वां जन्म दिहाड़ा बड़ी धूमधाम एवं श्रद्धा के साथ मनाया जा रहा है, जिसमें कि 11 तारीख को श्री रामचंद्र चरित मानस का पाठ रखा गया और 12 तारीख को आरती, पूजा एवं हवन यज्ञ होने के बाद में अटूट लंगर बरतेगा। और मेरी सभी देशवासियों से प्रार्थना है कि भगवान श्री चंद जी का जो जन्म दिहाड़ा है, बड़ी श्रद्धा एवं श्रद्धा भाव मनाएं।
ਭਗਵਾਨ ਸ੍ਰੀ ਚੰਦਰ ਦਾ ਜਨਮ ਦਿਹਾੜਾ, 530ਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ ਤੇ ਪੂਰੇ ਦੇਸ਼ ਦੇ ਵਿੱਚ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਅਖਾੜਿਆਂ ਦੇ ਵਿੱਚ, ਅੰਮ੍ਰਿਤਸਰ ਅਖਾੜਿਆਂ ਦੇ ਵਿੱਚ ਵੀ ਮਨਾਇਆ ਜਾ ਰਿਹਾ ਹੈ। ਸਾਡਾ ਅਖਾੜਾ ਉਦਾਸੀਨ ਆਸ਼ਰਮ ਅਖਾੜਾ ਛੱਤੇਵਾਲਾ ਚੌਂਕ ਪ੍ਰਾਗਦਾਸ ਵਿੱਚ ਮਨਾਇਆ ਜਾਵੇਗਾ।
ਕੀ ਕੀ ਪ੍ਰੋਗਰਾਮ ਹੁੰਦੇ ਨੇ?
ਇਹਦੇ ਵਿੱਚ ਭਗਵਾਨ ਸ੍ਰੀ ਚੰਦਰ ਜੀ ਦੀ ਆਰਤੀ ਪੂਜਾ ਕੀਤੀ ਜਾਏਗੀ, ਹਵਨ ਕੀਤਾ ਜਾਵੇਗਾ ਔਰ ਜਗ ਭੰਡਾਰਾ ਲਗਾਇਆ ਜਾਵੇਗਾ।
ਪੂਰੇ ਦੇਸ਼ ਵਿੱਚ 12 ਸਤੰਬਰ ਨੂੰ ਭਗਵਾਨ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਗੱਲ ਕਰੀਏ ਅੰਮ੍ਰਿਤਸਰ ਦੀ ਤਾਂ ਅੰਮ੍ਰਿਤਸਰ ਦੇ ਅਖਾੜਿਆਂ ਵਿੱਚ ਵੀ ਭਗਵਾਨ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ 12 ਸਤੰਬਰ ਨੂੰ ਸ਼ਰਧਾ ਭਾਵਨਾ ਨਾਲ ਮਨਾਇਆ ਜਾਵੇਗਾ। ਇਸੇ ਤਹਿਤ ਗੱਲਬਾਤ ਕਰਦਿਆਂ ਹੋਇਆਂ ਵੱਖ-ਵੱਖ ਅਖਾੜਿਆਂ ਦੇ ਮਹੰਤਾਂ ਨੇ ਆਖਿਆ ਕਿ 12 ਸਤੰਬਰ ਨੂੰ ਅੰਮ੍ਰਿਤਸਰ ਵਿੱਚ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ ਮਨਾਇਆ ਜਾਵੇਗਾ। ਉਹਨਾਂ ਨੇ ਸੰਗਤਾਂ ਨੂੰ ਅਪੀਲ ਕੀਤੀ ਕਿ ਇਹਨਾਂ ਸਮਾਗਮਾਂ ਵਿੱਚ ਹਾਜ਼ਰੀਆਂ ਭਰ ਕੇ ਉਹ ਭਗਵਾਨ ਸ਼੍ਰੀ ਚੰਦ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। Amritsar Fastway khabarnama ਲਈ ਰਕੇਸ਼ ਕੁਮਾਰ।